ਝਾੜੂ ਚੋਣ ਨਿਸ਼ਾਨ ਸੀ, ਲੋਕਾਂ ਨੇ ਨੱਪ ਨੱਪ ਬੀਟਾ ਟੀ ਟੀ ਕਰਾਈ। ਔਰ ਅੱਜ ਗੁੱਸਾ ਨਾ ਕਰਿਓ, ਸਾਰੇ ਪੰਜਾਬ ਦੀ ਪੀ ਪੀ ਹੁੰਦੀ ਫਿਰਦੀ, ਚੀਕਾਂ ਨਿਕਲੀਆਂ ਪਈਆਂ ਲੋਕਾਂ ਦੀਆਂ।
ਜਿਹੜੇ ਕਹਿੰਦੇ ਸੀ ਘਰ ਘਰ ਨੌਕਰੀ ਤੋਂ ਬਾਅਦ ਹੁਣ ਗੋਰੇ ਗੋਰੀਆਂ ਆ ਕੇ ਇੱਥੇ ਕੰਮ ਕਰਨਗੀਆਂ, ਤੇ ਹਾਲੇ ਤੱਕ ਉਹਨਾਂ ਦੇ ਨੌਜਵਾਨ ਬੇਰੋਜ਼ਗਾਰ ਫਿਰਦੇ ਆ। ਜਦੋਂ ਪੰਜਾਬੀ ਕਹਿੰਦਾ ਨਾ ਬੜਾ ਪਿਆਰ ਮਿਲ ਰਿਹਾ, ਤੇ ਸਮਝ ਜਦੋਂ ਜਿਹੜਾ ਸਵਾਗਤ ਹੋਣ ਡਿਆ ਨਾ ਪਿੰਡਾਂ 'ਚ, ਜਦੋਂ ਥੋੜਾ ਸੇਵਾ ਹੋ ਜੇ ਉਹਨੂੰ ਫਿਰ ਪਿਆਰ ਹੀ ਕਹਿੰਦੇ ਆ।
Anil Joshi ਦੀ ਕੰਪੇਨ ਵਿੱਚ ਪਹੁੰਚੇ Bikram Majithia ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਭਾਵੇਂ ਨੌਕਰੀਆਂ ਦੀ ਗੱਲ ਕਰ ਲਈਏ ਜਾਂ ਮਹਿਲਾਵਾਂ ਨੂੰ 1000 ਰੁਪਏ ਦੇਣ ਦੀ ਗੱਲ ਕਰ ਲਈਏ ਜਾਂ ਸ਼ਗਨ ਸਕੀਮ ਦੀ ਗੱਲ ਕਰ ਲਈਏ, ਅਜਿਹੇ ਕੋਈ ਵੀ ਵਾਅਦੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੂਰੇ ਨਹੀਂ ਕੀਤੇ ਗਏ। Bikram Majithia ਨੇ ਕਿਹਾ ਕਿ ਹੁਣ ਤੁਸੀਂ ਤੱਕੜੀ ਨੂੰ ਵੋਟ ਪਾ ਕੇ ਜਿਤਾਓ ਤਾਂ ਜੋ ਪੰਜਾਬ ਦੇ ਮਸਲੇ ਹੱਲ ਕਰ ਸਕਣ, ਕਿਉਂਕਿ ਅਨਿਲ ਜੋਸ਼ੀ ਇੱਕ ਅਜਿਹਾ ਚਿਹਰਾ ਹੈ ਜੋ ਹਾਰੇ ਹੋਏ ਕੇਸ ਨੂੰ ਵੀ ਜਿਤਾ ਸਕਦਾ ਹੈ।
ਤੇ ਮੈਂ ਸਮਝਦਾ ਇਸ ਇਲਾਕੇ ਦੀ ਤਰੱਕੀ ਤੇ ਅਸਰ ਪੈਣਾ, ਇਸ ਇਲਾਕੇ 'ਚ ਰਹਿਣ ਵਾਲੇ ਲੋਕਾਂ ਦੇ ਹਾਲਾਤਾਂ 'ਚ ਬਦਲਣ 'ਚ ਅਸਰ ਪੈਣਾ। ਤਜਰਬੇ ਬੜੇ ਕਰ ਲਏ। ਪਿਛਲਾ ਤਜਰਬਾ ਸੀ ਬਦਲਾਵ ਦਾ, ਔਰ ਬਦਲਾਵ ਦੇ ਨਾਂ ਤੇ ਝਾੜੂ ਚੋਣ ਨਿਸ਼ਾਨ ਸੀ, ਲੋਕਾਂ ਨੇ ਨੱਪ ਨੱਪ ਬੀਟਾ ਟੀ ਟੀ ਕਰਾਈ। ਔਰ ਅੱਜ ਗੁੱਸਾ ਨਾ ਕਰਿਓ, ਸਾਰੇ ਪੰਜਾਬ ਦੀ ਪੀ ਪੀ ਹੁੰਦੀ ਫਿਰਦੀ, ਚੀਕਾਂ ਨਿਕਲੀਆਂ ਪਈਆਂ ਲੋਕਾਂ ਦੀਆਂ। ਹਰੇਕ ਲਾ ਲਾ ਹੱਥ ਵੇਖਦਾ ਕਿ ਯਾਰ ਬਣੀ ਕੀ ਸਾਡੇ ਨਾਲ। ਪਹਿਲੀ ਵਾਰੀ ਹੋਇਆ ਜੋਸ਼ੀ ਸਾਹਿਬ, ਆਮ ਤੌਰ ਤੇ ਕੋਈ ਕਿਸੇ ਸਰਕਾਰ ਨੂੰ ਚੁਣਦਾ ਜਾਂ ਐਮਐਲਏ ਨੂੰ ਚੁਣਦਾ, ਬੜੇ ਮਾਣ ਨਾਲ ਕਹਿੰਦਾ ਕਿ ਮੈਂ ਵੋਟਾਂ ਪਾਈਆਂ ਸੀ ਇਹਨੂੰ। ਇਹ ਪਹਿਲੀ ਵਾਰੀ ਆ ਜੇ ਜਨਤਕ ਤੌਰ ਤੇ ਇਕੱਠੇ ਹੁੰਦੇ ਤੇ ਪੁੱਛਦੇ ਤੂੰ ਝਾੜੂ ਨੂੰ ਵੋਟਾਂ ਪਾਈ, ਕਹਿੰਦਾ ਨਾ ਮੈਂ ਨਹੀਂ ਪਾਈ ਸੀ, ਉਹਨੇ ਪਾਈਆਂ ਹੋਣੀਆਂ, ਮੈਂ ਨਹੀਂ ਪਾਈਆਂ। ਕਹਿਣ ਦਾ ਭਾਵ ਕਿ ਸ਼ਰਮ ਆਉਂਦੀ ਆ ਦੱਸਦਿਆਂ ਕਿ ਭਾਈ ਅਸੀਂ ਵੀ ਝਾੜੂ ਦੇ ਸ਼ਿਕਾਰ ਆ। ਅੱਜ ਤੁਹਾਡੇ ਐਮਐਲਏ ਸਾਹਿਬ ਬਣੇ ਆ ਇੱਥੇ। ਵੈਸੇ ਡਾਕਟਰ ਸਾਹਿਬ, ਮੈਨੂੰ ਤਾਂ ਸੀਗਾ ਡਾਕਟਰ ਸਾਹਿਬ ਤੁਸੀਂ ਕਈਆਂ ਦਾ ਇਲਾਜ ਕਰ ਦਿਓਗੇ, ਮਗਰ ਮੈਂ ਲੱਗਦਾ ਇਲਾਜ ਤੁਸੀਂ ਲੋਕਾਂ ਦਾ ਕੀ ਕਰਨਾ, ਲੋਕਾਂ ਨੇ ਤੁਹਾਡਾ ਇਲਾਜ ਐਤਕੀ ਜ਼ਰੂਰ ਕਰ ਦੇਣਾ। ਹਲਕੇ ਦੇ ਸਾਧ ਸੰਗਤ ਜੀ, ਕੋਈ ਵਕੀਲ ਚੰਗਾ ਬਣਾ ਦਿਓਗੇ ਤੇ ਭਲਾ ਇਲਾਕੇ ਦਾ ਹੋਊਗਾ। ਵੇਖੋ ਕੇਜਰੀਵਾਲ ਸਾਹਿਬ ਆਏ, ਮੈਨੂੰ ਲੱਗਦਾ ਜੋਸ਼ੀ ਸਾਹਿਬ ਸਾਰੇ ਇੱਥੇ ਤੱਕ ਹੀ ਨੇ, 4 ਫੁੱਟ ਦੇ ਹੋਣੇ ਕੇਜਰੀਵਾਲ ਸਾਹਿਬ। ਦਿੱਲੀਓਂ ਆਏ ਤਾਂ ਕਸ਼ਟ ਕਰਕੇ ਤੇ ਗਰੰਟੀਆਂ ਦਿੱਤੀਆਂ ਤੁਹਾਨੂੰ। ਇੱਕ ਗਰੰਟੀ ਸੀਗੀ ਕਿ ਵੋਟ ਪਾ ਦਿਓ ਝਾੜੂ ਨੂੰ ਤੇ ਜਿੰਨੀਆਂ ਇੱਥੇ ਭੈਣਾਂ ਬੈਠੀਆਂ ਨੇ, ਮਾਵਾਂ ਬੈਠੀਆਂ ਨੇ, ਹਜ਼ਾਰ ਹਜ਼ਾਰ ਰੁਪਈਆ ਤੁਹਾਡੇ ਅਕਾਊਂਟ 'ਚ ਪਹਿਲੇ ਦਿਨ ਤੋਂ ਆਉਣਾ ਸ਼ੁਰੂ ਹੋ ਜਾਣਾ।
ਕਿਹਨੂੰ ਪਾਈ ਆ? ਝਾੜੂ ਨੂੰ। ਐਮਐਲਏ ਕੌਣ ਹੈ? ਪਤਾ ਨਹੀਂ। ਉਹਦਾ ਫੋਨ ਨੰਬਰ ਉਹ ਵੀ ਨਹੀਂ ਪਤਾ, ਘਰ ਕਿੱਥੇ ਆ ਉਹ ਵੀ ਨਹੀਂ ਪਤਾ। ਪਰਸੈਂਟ ਲੋਕਾਂ ਨੇ ਪੰਜਾਬ ਦੇ ਵਿੱਚ 60% ਲੋਕਾਂ ਨੇ ਵੋਟ ਝਾੜੂ ਨੂੰ ਪਾਈ ਆ, ਪਰ ਐਮਐਲਏ ਦਾ ਪਤਾ ਨਹੀਂ, ਨਾ ਫੋਨ ਨੰਬਰ ਦਾ ਪਤਾ, ਨਾ ਕਿੱਥੇ ਰਹਿੰਦਾ ਉਹ ਪਤਾ, ਨਾ ਕਦੀ ਉਸ ਤੋਂ ਬਾਅਦ ਮੁੜ ਕੇ ਆਇਆ। ਇਹੋ ਮੇਰਾ ਫੋਨ ਨੰਬਰ ਦੱਸ ਦਿਓ, ਤੁਹਾਨੂੰ ਪਤਾ ਤੇ ਕੀ ਕਿਹਾ ਸੀ ਭਲਾ? ਇਸ ਵਾਰ ਝਾੜੂ ਚੱਲੂ, ਇਸ ਵਾਰ ਝਾੜੂ ਚੱਲੂ। ਹੁਣ ਕੋਈ ਕੰਮ ਆ ਜਾਂਦਾ ਨਾ ਕਈ ਵਾਰੀ ਸਾਡੇ ਕੋਲ ਵੀ, ਤੇ ਅਸੀਂ ਕਹਿੰਦੇ ਹਾਂ, ਅਸੀਂ ਵੀ ਪੁੱਛ ਲੈਂਦੇ ਹੁਣ, ਸਾਡੀ ਗੱਲ ਸੁਣੋ, ਸਾਡੇ ਨਾਲ ਚੱਲੋ ਉੱਠ ਕੇ, ਮੁਸ਼ਕਲ ਪੈ ਗਈ ਆ ਸਾਡੀ, ਹੱਲ ਕਰੋ। ਨਾ ਝਾੜੂ ਬੋਲਦਾ, ਨਾ ਝਾੜੂ ਸੁਣਦਾ, ਨਾ ਉੱਠ ਕੇ ਤੁਰਦਾ ਜਾਣਿਆ। ਕੰਮ ਤੇ ਇਨਸਾਨ ਨੇ ਕਰਨਾ, ਤੇ ਇਨਸਾਨ ਨੂੰ ਵੋਟ ਹੀ ਨਹੀਂ ਪਾਈ, ਬੰਦਾ ਵੇਖ ਕੇ ਤੇ ਵੋਟ ਹੀ ਨਹੀਂ ਪਾਈ ਪਾਰਟੀ ਦੇ ਨਾਲ। ਤੇ ਜੇ ਪਾਰਟੀ ਨੇ ਕੀਤਾ ਹੋਵੇ ਤੇ ਬੰਦਾ ਵੀ ਕਰਨ ਵਾਲਾ ਹੋਵੇ ਤੇ ਫਿਰ ਤੇ ਕੋਈ ਗੱਲ ਬਣਦੀ ਆ ਨਾ। ਭਾਈ ਆ ਉਹ ਤੇ ਨਾ ਕਰੂ ਹਾਂ ਕਰੂ, ਕੁਝ ਬੋਲੂ ਤੇ ਸਹੀ। ਨਿਸ਼ਾਨ ਨਹੀਂ ਬੋਲਦਾ, ਝਾੜੂ ਨਹੀਂ ਬੋਲਦਾ। ਇਸ ਕਰਕੇ ਚਲੋ ਸਮਾਂ ਨਹੀਂ ਦਿੰਦਾ ਸੀ ਵੀ ਸਾਫ਼ ਹੈ ਕਿ ਗੰਦੀ ਆ। ਹੁਣ ਆਟਾ ਪੀਹ ਕੇ ਦੇਣਾ ਸ਼ੁਰੂ ਕਰਦਾ, ਅੱਧੀ ਕਣਕ ਇਹਨਾਂ ਨੂੰ ਕੁੱਕੜਾਂ ਨੂੰ ਪਾਉਣ ਵਾਲੀ ਨਾ ਜਿਹੜੀ ਮੁਰਗੀ ਖਾਨੇ ਵਾਲੀ, ਉਹ ਰਲਾ ਕੇ ਆਟਾ ਪੀਹ ਕੇ ਭੇਜਿਆ। ਲੋਕਾਂ ਨੇ ਸੜਕਾਂ ਤੇ ਸੁੱਟਿਆ, ਸੜਕਾਂ ਤੇ ਸੁੱਟਿਆ, ਵੀਡੀਓ ਆਈਆਂ ਵੀ ਬੋ ਆਉਂਦੀ ਆ। ਪੈਸੇ ਖਾਣ ਕਰਕੇ ਤੁਹਾਡੀ ਅੱਧੀ ਸਾਫ ਸੁਥਰੀ। ਇਨਕਲਾਬੀ ਆਏ ਸੀ ਨਾ, ਜਿਨ੍ਹਾਂ ਨੇ ਝੂਠ ਮਾਰ ਕੇ ਘਰ ਘਰ ਨੌਕਰੀ, ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ, ਜੇ ਨੌਕਰੀ ਨਾ ਜਿੰਨਾ ਚਿਰ ਦਿੱਤੀ ਤੇ ਮੁੰਡਿਆਂ ਨੂੰ, ਨੌਜਵਾਨਾਂ ਨੂੰ 10,000 ਰੁਪਈਆ ਬੇਰੁਜ਼ਗਾਰੀ ਭੱਤਾ, ਦੁਨੀਆ ਭਰ ਦਾ ਝੂਠ ਇਹਨਾਂ ਨੇ ਬਣਾ ਮਾਰਤਾ। ਦਿੱਲੀ ਬੁਰਾ ਹਾਲ ਕੀਤਾ, ਫਿਰ ਦਿੱਲੀ ਮਾਡਲ ਦੇ ਮਗਰ ਲੱਗ ਗਏ ਤੇ ਕੰਮ ਕਰਨ ਵਾਲੀ ਸਰਕਾਰ ਦੇ ਪ੍ਰਕਾਰ ਨੀਲੇ ਕਾਰਡ ਬਣਾਏ, ਰਾਸ਼ਨ ਚਲਾਇਆ, ਸ਼ਗਨ ਸਕੀਮ ਚਲਾਈ, ਜਿਨ੍ਹਾਂ ਨੇ ਪੈਨਸ਼ਨ ਦਿੱਤੀ, 5 ਲੱਖ ਦਾ ਕਾਰਡ ਬਣਾ ਕੇ ਦਿੱਤਾ, ਪੜ੍ਹਾਈ ਕੀਤੀ ਕਾਲਜਾਂ ਦੇ ਵਿੱਚ ਵੀ ਤੇ ਫੀਸ ਸਰਕਾਰ ਵੱਲੋਂ ਆ ਜਾਂਦੀ।
ਲੋਕਾਂ ਦੇ ਵਿੱਚ ਨਹੀਂ, ਲੋਕੀ ਦੇਖੋ ਆਪਣੇ ਭਲੇ ਵਾਸਤੇ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿਕਾਸ ਵਾਸਤੇ ਜਿੰਨੇ ਵੀ ਪੈਰਾਸ਼ੂਟ ਕੈਂਡੀਡੇਟ ਨੇ, ਚਾਹੇ ਕੋਈ ਅਮਰੀਕਾ, ਇੰਗਲੈਂਡ, ਅਫਗਾਨਿਸਤਾਨ ਤੋਂ ਆਇਆ, ਉਹਨਾਂ ਨੂੰ ਆਪਦੇ ਘਰ ਭੇਜਣਗੇ। ਜੋ ਲੋਕਾਂ ਦੇ ਨਾਲ ਸੁੱਖ ਦੁੱਖ ਦਾ ਭਾਈਵਾਲ ਹੈ, ਉਹਦੀ ਉਹ ਬਾਂਹ ਫੜਨਗੇ। ਔਰ ਅੰਮ੍ਰਿਤਸਰ ਦੇ ਭਲੇ ਵਾਸਤੇ ਅਨਿਲ ਜੋਸ਼ੀ ਇੱਕ ਅਜਮਾਇਆ ਹੋਇਆ ਨਾਂ ਹੈ, ਜਿਹਨੇ ਇਸ ਇਲਾਕੇ ਦੀ ਸੇਵਾ ਕੀਤੀ ਹੈ ਔਰ ਉਹਦਾ ਜਿਹੜਾ ਡਿਵੈਲਪਮੈਂਟ ਦਾ ਮਾਡਲ ਹੈ ਬੋਲਦਾ। ਲੋਕ ਆਪਣੇ ਭਲੇ ਵਾਸਤੇ ਉਹਨਾਂ ਨੂੰ ਕਾਮਯਾਬ ਕਰਨਗੇ। ਔਰ ਆਮ ਆਦਮੀ ਪਾਰਟੀ ਦੀਆਂ ਗਰੰਟੀਆਂ, ਚਾਹੇ ਉਹ 2500 ਪੈਨਸ਼ਨ ਸੀ, 51,000 ਸ਼ਗਨ ਸਕੀਮ ਸੀ, ਚਾਹੇ ਉਹ ਜਿਹੜੀ ਆਹ ਆਪਣਾ ਧੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਏ ਦੇਣ ਦੀ ਗੱਲ ਸੀ, ਚਾਹੇ ਸਕੂਲ, ਕਾਲਜ, ਹਸਪਤਾਲ ਬਣਾਉਣ ਦੀ ਗੱਲ ਸੀ, ਇਹਨਾਂ ਤੇ ਘੇਰਨਗੀਆਂ, ਸਵਾਲ ਪੁੱਛਣਗੀਆਂ ਕਿ ਭਾਈ ਕਿੱਥੇ? ਜਿਹੜੇ ਕਹਿੰਦੇ ਸੀ ਘਰ ਘਰ ਨੌਕਰੀ ਤੋਂ ਬਾਅਦ ਹੁਣ ਗੋਰੇ ਗੋਰੀਆਂ ਆ ਕੇ ਇੱਥੇ ਕੰਮ ਕਰਨਗੀਆਂ ਤੇ ਹਾਲੇ ਤੱਕ ਉਹਨਾਂ ਦੇ ਨੌਜਵਾਨ ਬੇਰੋਜ਼ਗਾਰ ਫਿਰਦੇ ਆ। ਆਮ ਆਦਮੀ ਪਾਰਟੀ ਔਰ ਆਮ ਆਦਮੀ ਪਾਰਟੀ ਦੀ ਸਹਿਯੋਗੀ ਪਾਰਟੀ ਕਾਂਗਰਸ ਦੇ ਗੱਠਜੋੜ ਦੇ ਅਲਾਇੰਸ ਨੂੰ ਸਵਾਲ ਹੋਣਗੇ।
ਇੱਕ ਪਾਸੇ ਕਿਸਾਨ ਭਾਜਪਾ ਆਗੂ ਦਾ ਵਿਰੋਧ ਕਰ ਰਹੇ, ਦੂਜੇ ਪਾਸੇ ਕਹਿ ਰਹੇ ਬਹੁਤ ਪਿਆਰ ਵੀ ਮਿਲ ਰਿਹਾ। ਇੱਕ ਬੰਨੇ ਮੁੱਦਾ ਵੀ ਨਹੀਂ ਉਹਨਾਂ ਨੂੰ ਪਤਾ ਪੰਜਾਬ ਮੁੱਦੇ ਕੀ ਕੀ ਨੇ ਪੰਜਾਬ ਦੇ।
ਉਹ ਜਿਹੜਾ ਪੰਜਾਬੀ ਜਦ ਕਹਿੰਦਾ ਨਾ ਪਿਆਰ, ਕੌਣ ਕਹਿ ਰਿਹਾ ਪਿਆਰ ਮਿਲ ਰਿਹਾ?
ਅੱਜ ਉਹਨਾਂ ਤਰਨਜੀਤ ਸੰਧੂ ਨੇ ਅੱਜ ਕਿਹਾ।
ਤੁਸੀਂ ਸਮਝ, ਜਦੋਂ ਪੰਜਾਬੀ ਕਹਿੰਦਾ ਨਾ ਬਾਹਲਾ ਪਿਆਰ ਮਿਲ ਰਿਹਾ, ਤੇ ਸਮਝ ਜਦੋਂ ਜਿਹੜਾ ਸਵਾਗਤ ਹੋਣ ਡਿਆ ਨਾ ਪਿੰਡਾਂ 'ਚ, ਜਦੋਂ ਥੋੜਾ ਸੇਵਾ ਹੋ ਜੇ, ਉਹਨੂੰ ਫਿਰ ਪਿਆਰ ਹੀ ਕਹਿੰਦੇ ਆ। ਇਸ ਲਈ ਤਰਨਜੀਤ ਸੰਧੂ ਨੂੰ ਬਾਹਲਾ ਪਿਆਰ ਮਿਲਣ ਡਿਆ, ਜਿੱਥੇ ਜਾਂਦਾ ਉੱਥੇ 1000 ਪੁਲਿਸ ਵਾਲਾ ਲੱਗਦਾ, 100 ਕੁ ਬੰਦਾ ਨਹੀਂ ਆਉਂਦਾ।